ਉਹ ਕਹਿੰਦਾ ਜੀ ਹਿੰਦੁਸਤਾਨ 'ਚ ਸਾਡੀ ਲੜਕੀਆਂ ਨੰਗੀਆਂ ਤੁਰੀਆਂ। ਉਹ ਗੁਰੂ, ਗੱਲ ਉੱਥੇ ਚੱਲਣ ਦੀ ਹੈ ਬੁੱਤ ਦੀ, ਉਹਦੀ ਕੈਨੇਡਾ ਦੇ ਵਿੱਚ। ਕਹਿੰਦਾ ਹਿੰਦੁਸਤਾਨ ਦੀ ਕਰਤੂਤਾਂ ਕਰਕੇ। ਉਹ ਜੇ ਹਿੰਦੁਸਤਾਨ ਦੀ ਕਰਤੂਤਾਂ ਕੀਤੀਆਂ ਤੇ ਫਿਰ ਹਿੰਦੁਸਤਾਨ ਦੀ ਐਮਬੈਸੀ ਸਾੜੋ, ਤੁਹਾਡਾ ਸਿੱਖਾਂ ਦਾ ਜਿਹੜਾ ਰਾਜ ਦਾ ਨਿਸ਼ਾਨੀ, ਉਹਦੀ ਕਿਉਂ ਬੇਹੁਰਮਤੀ ਕਰਦੇ ਪਏ ਨੇ? ਮਤਲਬ ਇਹ ਲੋਕ ਉਹ ਨੇ, ਅਗਰ ਬੱਚੀਆਂ ਵੀ ਸਿੱਖਾਂ ਦੇ ਹਜ਼ਾਰਾਂ ਚੁੱਕ ਲਈਆਂ ਨਾ ਇਹਨਾਂ ਲੋਕਾਂ ਨੇ, ਗਰੂਮ ਕੀਤੀਆਂ ਨੇ, ਤੇ ਇਹ ਤਾਂ ਵੀ ਉਹਨਾਂ ਦੇ ਕੋਲ ਬਹਿ ਕੇ ਤੇ ਉਹਨਾਂ ਨੂੰ ਵਾਹ ਵਾਹ ਜੀ ਵਾਹ ਵਾਹ ਕਰਦੇ ਨੇ। ਇਹੋ ਹੀ ਇਹ ਜਿਹੜੇ ਮੱਖੂ ਵਰਗੇ ਲੋਕ ਨੇ, ਇਹ ਕੜੇ ਪਵਾ ਕੇ ਤੇ ਪਟਕਾ ਬੰਨ੍ਹ ਕੇ ਤੇ ਅੰਦਰ ਖੜਦੇ ਗੁਰੂ ਘਰਾਂ 'ਚ ਇਹਨਾਂ ਹਰਾਮਖੋਰਾਂ ਨੂੰ ਵੀ ਕਿੱਦਾਂ ਮੱਥਾ ਟੇਕਣਾ, ਕਿੱਦਾਂ ਪਰਿਕਰਮਾ ਕਰਨੀ, ਕਿੱਦਾਂ ਪ੍ਰਸ਼ਾਦ ਲੈਣਾ ਤੇ ਕਿੱਦਾਂ ਗੱਲਬਾਤ ਕਰਨੀ ਹੈ। ਤੇ ਉੱਥੋਂ ਫਿਰ ਉਹ ਜਿਹੜੀ ਬੱਚੀਆਂ ਟਾਰਗੇਟ ਹੁੰਦੀਆਂ ਸਾਡੀਆਂ। ਇਹਨਾਂ ਨੇ ਇੱਕ ਮਾਹੌਲ ਐਸਾ ਬਣਾ ਦਿੱਤਾ ਹੈ ਵੀ ਤੁਸੀਂ ਮੁਸਲਮਾਨਾਂ ਨੂੰ ਕੁਝ ਨਹੀਂ ਕਹਿ ਸਕਦੇ। ਤੇ ਜਿਹੜੀ ਸਾਡੇ ਭੋਲੀਆਂ ਭਲੇ ਬੱਚਿਆਂ ਨੂੰ ਲੱਗਦਾ ਵੀ ਸਾਡਾ ਸਾਰੇ ਭਾਈਚਾਰਾ ਇਹਨਾਂ ਦੇ ਨਾਲ ਹੀ ਹੈ, ਉਹ ਵੀ ਕਲੋਜ਼ ਹੋ ਜਾਂਦੀਆਂ ਨੇ। ਤੇ ਪਤਾ ਉਦੋਂ ਲੱਗਦਾ ਜਦੋਂ ਫਿਰ ਉਹ ਵਿਆਹੀਆਂ ਜਾਂਦੀਆਂ ਨੇ ਜਾਂ ਧਰਮ ਚੇਂਜ ਹੋ ਜਾਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਹੈ? ਖੁਸ਼ ਹੋ, ਖੁਸ਼ਬਾਸ਼, ਠੀਕ ਠਾਕ ਹੋ? ਮੈਂ ਇੱਕ ਵੀਡੀਓ ਪਾਈ ਤੇ ਜੱਸਾ ਧਾਰੀਵਾਲ ਕਹਿੰਦਾ ਵੀ ਆਪ ਬਣਾ ਕੇ ਪਾਓ, ਬੰਦੇ ਦੀ ਵੀਡੀਓ ਨਾ ਪਾਓ, ਬੰਦਾ ਚਵਲ ਆ, ਕੀ ਪਤਾ ਕੌਣ ਸੀ ਯਾਰ। ਚਲੋ, ਮੁੱਦਾ ਇਹ ਸੀਗਾ ਕਿ ਇੱਕ ਦੋ ਦਿਨ ਪਹਿਲਾਂ ਫਿਲਿਸਤੀਨ ਨੇ ਬਰੈਂਪਟਨ ਦੇ ਅੰਦਰ ਮਹਾਰਾਜਾ ਰਣਜੀਤ ਸਿੰਘ ਦੇ ਬੁੱਤ ਨਾਲ ਬੇਹੁਰਮਤੀ ਕੀਤੀ ਹੈ। ਉੱਤੇ ਚੜ੍ਹ ਗਏ ਤੇ ਉਹ ਜੋ ਵੀ ਉਹਨਾਂ ਕੀਤਾ, ਵੀਡੀਓ ਪਈਆਂ ਹੋਈਆਂ ਨੇ। ਚਲੋ, ਇਹ ਉਹਨਾਂ ਦਾ ਕੰਮ ਹੈ ਨਾ, ਕਿਉਂਕਿ ਉਹਨਾਂ ਦੇ ਉੱਤੇ ਇਜ਼ਰਾਈਲ ਨੇ ਕਹਿਰ ਢਾਇਆ ਹੋਇਆ ਹੈ ਤੇ ਉਹ ਠੀਕ ਹੈ, ਪਰ ਇਜ਼ਰਾਈਲ ਦੀ ਐਮਬੈਸੀ ਫੂਕਣ ਜਾ ਕੇ ਸਿੱਖਾਂ ਦੇ ਨਾਲ ਵੈਰ ਕਿਉਂ ਕਮਾਇਆ ਹੈ? ਤੇ ਹੈਰਾਨੀ ਦੀ ਗੱਲ ਇਹ ਹੈ ਕਿ ਜਿਹੜਾ ਉੱਥੋਂ ਦਾ ਜਿਹੜਾ ਤਬਕਾ, ਜਿਹੜਾ ਖਾਲਸਾ ਰਾਜ ਦੀ, ਜਿਹੜਾ ਖਾਲਿਸਤਾਨ ਦੀ ਗੱਲ ਕਰਦਾ, ਜਿਹੜੇ ਆਪਣੇ ਨੂੰ ਸੋ ਕਾਲਡ ਖਾਲਿਸਤਾਨੀ ਕਹਿੰਦੇ ਨੇ ਤੇ ਸਾਨੂੰ ਉਹ ਕਹਿੰਦੇ ਨੇ RSS ਦੇ ਏਜੰਟ, ਉਹ ਸਾਰੇ ਚੁੱਪ ਨੇ। ਕੱਲ੍ਹ ਰਾਤ ਵੀ ਟਿਕਟੌਕ ਤੇ ਗੱਲ ਚੱਲ ਰਹੀ ਸੀ ਤੇ ਉਹ ਕਹਿੰਦੇ ਜਦੋਂ ਅਸੀਂ ਪੋਸਟਾਂ ਪਾਈਆਂ ਤੇ ਥੱਲੇ ਸਿੱਖ ਜਿਹੜੇ ਨੇ ਉੱਥੋਂ ਦੇ, ਜਿਹੜੇ ਐਸੇ ਦਿਮਾਗ ਉਹਨਾਂ ਦੇ ਸੁੰਨਤ ਹੋਈ ਪਈ ਦਿਮਾਗਾਂ ਦੀ, ਉਹ ਇਹ ਕਹਿ ਰਹੇ ਕਿ ਸਿੱਖ ਤੇ ਬੁੱਤ ਪ੍ਰਸਤੀ ਨਹੀਂ ਹੈ। ਇੱਥੇ ਬੁੱਤ ਪੂਜਾ, ਬੁੱਤ ਪ੍ਰਸਤੀ ਦੀ ਗੱਲ ਹੀ ਨਹੀਂ ਹੈ। ਗੱਲ ਸਾਰੀ ਇੱਕ ਨਿਸ਼ਾਨੀ ਹੈ ਰਾਜ ਦੀ, ਜਿਹੜੀ ਤੋੜੀ ਜਾ ਰਹੀ ਹੈ। ਜੇ ਤੇ ਤੋੜੀ ਹੁੰਦੀ ਕਿਸੇ ਹਿੰਦੂ ਨੇ, ਤੇ ਫਿਰ ਤੇ ਵੇਖਣਾ ਸੀ ਕਿੱਦਾਂ ਇਹ ਇਹਨਾਂ ਨੂੰ ਮੂੰਹ 'ਚੋਂ ਜਿਹੜੀ ਬਵਾਸੀਰ ਹੁੰਦੀ ਇਹਨਾਂ ਦੇ। ਪਰ ਹੁਣ ਚੁੱਪ ਨੇ। ਹੁਣ ਮੈਂ ਪੋਸਟ ਪਾਈ ਸੀ ਤੇ ਉਹ ਕੋਈ ਹੈਗਾ ਮੱਖੂ ਮੱਖੂ ਕਰਕੇ ਦੁਬਾਰਾ ਫਿਰ ਆਏਗਾ, ਦੇਖਿਓ ਥੱਲੇ, ਇਹ ਵੀ ਉਹਨਾਂ ਦਾ ਹੀ ਏਜੰਟ ਹੈ ਮੂਤ ਪੀਣੇ ਦਾ, ਜਿਹੜੇ ਊਂਠ ਦਾ ਮੂਤ ਪੀਂਦੇ ਨੇ। ਉਹ ਕਹਿੰਦਾ ਜੀ ਹਿੰਦੁਸਤਾਨ 'ਚ ਸਾਡੀ ਲੜਕੀਆਂ ਨੰਗੀਆਂ ਤੁਰੀਆਂ। ਉਹ ਗੁਰੂ, ਗੱਲ ਉੱਥੇ ਚੱਲਣ ਦੀ ਹੈ ਬੁੱਤ ਦੀ, ਉਹਦੀ ਕੈਨੇਡਾ ਦੇ ਵਿੱਚ। ਕਹਿੰਦਾ ਹਿੰਦੁਸਤਾਨ ਦੀ ਕਰਤੂਤਾਂ ਕਰਕੇ। ਉਹ ਜੇ ਹਿੰਦੁਸਤਾਨ ਦੀ ਕਰਤੂਤਾਂ ਕੀਤੀਆਂ ਤੇ ਫਿਰ ਹਿੰਦੁਸਤਾਨ ਦੀ ਐਮਬੈਸੀ ਸਾੜੋ, ਤੁਹਾਡਾ ਸਿੱਖਾਂ ਦਾ ਜਿਹੜਾ ਰਾਜ ਦਾ ਨਿਸ਼ਾਨੀ, ਉਹਦੀ ਕਿਉਂ ਬੇਹੁਰਮਤੀ ਕਰਦੇ ਪਏ ਨੇ? ਮਤਲਬ ਇਹ ਲੋਕ ਉਹ ਨੇ, ਅਗਰ ਬੱਚੀਆਂ ਵੀ ਸਿੱਖਾਂ ਦੇ ਹਜ਼ਾਰਾਂ ਚੁੱਕ ਲਈਆਂ ਨਾ ਇਹਨਾਂ ਲੋਕਾਂ ਨੇ, ਗਰੂਮ ਕੀਤੀਆਂ ਨੇ, ਤੇ ਇਹ ਤਾਂ ਵੀ ਉਹਨਾਂ ਦੇ ਕੋਲ ਬਹਿ ਕੇ ਤੇ ਉਹਨਾਂ ਨੂੰ ਵਾਹ ਵਾਹ ਜੀ ਵਾਹ ਵਾਹ ਕਰਦੇ ਨੇ। ਇਹੋ ਹੀ ਇਹ ਜਿਹੜੇ ਮੱਖੂ ਵਰਗੇ ਲੋਕ ਨੇ, ਇਹ ਕੜੇ ਪਵਾ ਕੇ ਤੇ ਪਟਕਾ ਬੰਨ੍ਹ ਕੇ ਤੇ ਅੰਦਰ ਖੜਦੇ ਗੁਰੂ ਘਰਾਂ 'ਚ ਇਹਨਾਂ ਹਰਾਮਖੋਰਾਂ ਨੂੰ ਵੀ ਕਿੱਦਾਂ ਮੱਥਾ ਟੇਕਣਾ, ਕਿੱਦਾਂ ਪਰਿਕਰਮਾ ਕਰਨੀ, ਕਿੱਦਾਂ ਪ੍ਰਸ਼ਾਦ ਲੈਣਾ ਤੇ ਕਿੱਦਾਂ ਗੱਲਬਾਤ ਕਰਨੀ ਹੈ। ਤੇ ਉੱਥੋਂ ਫਿਰ ਉਹ ਜਿਹੜੀ ਬੱਚੀਆਂ ਟਾਰਗੇਟ ਹੁੰਦੀਆਂ ਸਾਡੀਆਂ।
ਇਹਨਾਂ ਨੇ ਇੱਕ ਮਾਹੌਲ ਐਸਾ ਬਣਾ ਦਿੱਤਾ ਹੈ ਵੀ ਤੁਸੀਂ ਮੁਸਲਮਾਨਾਂ ਨੂੰ ਕੁਛ ਨਹੀਂ ਕਹਿ ਸਕਦੇ। ਤੇ ਜਿਹੜੀ ਸਾਡੇ ਭੋਲੀਆਂ ਭਲੇ ਬੱਚਿਆਂ ਨੂੰ ਲੱਗਦਾ ਵੀ ਸਾਡਾ ਸਾਰੇ ਭਾਈਚਾਰਾ ਇਹਨਾਂ ਦੇ ਨਾਲ ਹੀ ਹੈ, ਉਹ ਵੀ ਕਲੋਜ਼ ਹੋ ਜਾਂਦੀਆਂ ਨੇ। ਤੇ ਪਤਾ ਉਦੋਂ ਲੱਗਦਾ ਜਦੋਂ ਫਿਰ ਉਹ ਵਿਆਹੀਆਂ ਜਾਂਦੀਆਂ ਨੇ ਜਾਂ ਧਰਮ ਚੇਂਜ ਹੋ ਜਾਂਦੇ ਨੇ। ਅੱਜ ਬਰੈਂਪਟਨ ਚੁੱਪ ਹੈ ਉਸ ਮਹਾਰਾਜਾ ਰਣਜੀਤ ਸਿੰਘ ਦੇ ਬੁੱਤ ਦੀ ਬੇਹੁਰਮਤੀ ਤੇ। ਜਿੰਨੇ ਵੀ ਇਹ ISI ਦੇ ਟੁੱਕੜ ਬੋਚ ਨੇ, ਉਹ ਮੇਰੀ ਪੋਸਟ ਦੇ ਉੱਤੇ ਆਉਣਗੇ ਤੇ ਗੱਲ ਘੁਮਾਉਣ ਦਾ ਯਤਨ ਕਰਨਗੇ। ਤੁਸੀਂ ਆਈਡੀਆ ਨੋਟ ਕਰੀ ਚੱਲਿਓ, ਲੱਗ ਜੂ ਪਤਾ ਕੌਣ ਕੌਣ ਲੋਕ ਨੇ, ਨਾਂ ਲੈਣ ਦੀ ਲੋੜ ਨਹੀਂ ਮੈਨੂੰ। ਸਿੱਖਾਂ ਨੇ ਕੀ ਵਿਗਾੜਿਆ ਇਹਨਾਂ ਦਾ? ਸਿੱਖ ਤੇ ਕੁਛ ਨਹੀਂ ਕਹਿ ਰਹੇ। ਇਹ ਤੇ ਝੋਲੀਆਂ ਚੁੱਕ ਕੇ ਫਲਸਤੀਨ ਵਾਸਤੇ ਦੁਆਵਾਂ ਕਰਦੇ ਸੀ ਰੋ ਰੋ ਕੇ, ਹਾਏ ਗਾਜ਼ਾ 'ਚ ਇਹ ਹੋ ਗਿਆ। ਠੀਕ ਹੈ, ਜੇ ਸਕਤਾ ਸਕਤੇ ਕੋ ਮਾਰੇ ਤਾ ਮਨ ਰੋਸ ਨਾ ਹੋਈ। ਲੜਾਈ ਤੇ ਉਹਨਾਂ ਦੀ ਸੀ, ਇਹਨਾਂ ਵਿੱਚ ਆਪਣੀ ਲੱਤ ਅੜਾ ਤੀ ਹੈ। ਜੇ NRC CAA ਤੇ ਗੱਲ ਹੁੰਦੀ ਤੇ ਇਹ ਸ਼ਾਹੀਨ ਬਾਗ 'ਚ ਲੰਗਰ ਲਾ ਦਿੰਦੇ ਜਾ ਕੇ। ਜੋ ਅੱਜ ਮਾਹੌਲ ਬਣਿਆ ਪਿਆ ਨਾ ਸਿੱਖਾਂ ਦਾ ਭਾਰਤ ਵਿੱਚ, ਇਹਦਾ ਸਭ ਤੋਂ ਵੱਡੀ ਜ਼ਿੰਮੇਵਾਰੀ ਇਹਨਾਂ ਲੋਕਾਂ ਦੀ ਹੈ, ਜਿਹੜੇ ਉਹਨਾਂ ਲੋਕਾਂ ਨਾਲ ਜਾ ਕੇ ਬਹਿੰਦੇ ਨੇ ਜੋ ਸਿੱਖਾਂ ਦੀ ਬੱਚੀਆਂ ਵੀ ਕੱਢਦੇ ਨੇ, ਜੋ ਸਾਡੀਆਂ ਜ਼ਮੀਨਾਂ ਤੇ ਵਕਫ ਬਣਾ ਕੇ ਤੇ ਉੱਤੇ ਕਬਜ਼ਾ ਵੀ ਕਰਨ ਦੀ ਕੋਸ਼ਿਸ਼ ਕਰਦੇ। ਇਹ ਅਲੱਗ ਵਿਸ਼ਾ ਹੈ, ਇਹ ਤੇ ਮੈਂ ਸਪੈਸ਼ਲ ਇੱਕ ਵੀਡੀਓ ਬਣਾਵਾਂਗਾ ਤੁਹਾਡੇ ਵਾਸਤੇ। ਅੱਜ ਗੱਲ ਇਹ ਹੈ ਕਿ ਉਸ ਬੁੱਤ ਦਾ ਤੇ ਤਾਲੁਕ ਸਿੱਖਾਂ ਦੇ ਨਾਲ ਹੈ ਤੇ ਸਿੱਖਾਂ ਨੇ ਤੁਹਾਡਾ ਵਿਗਾੜਿਆ ਕੁਛ ਨਹੀਂ, ਤੇ ਤੁਸੀਂ ਫਿਲਿਸਤੀਨ ਦੀ ਐਮਬੈਸੀ ਕਿਉਂ ਨਹੀਂ ਸਾੜੀ? ਤੁਸੀਂ ਜੇ ਇੰਡੀਆ ਦਾ ਕੁਛ ਕੀਤਾ, ਤੁਸੀਂ ਇੰਡੀਅਨ ਕੌਂਸਲੇਟ ਤੇ ਹਮਲਾ ਕਿਉਂ ਨਹੀਂ ਕੀਤਾ? ਸਿੱਖਾਂ ਦੇ ਤੁਸੀਂ ਮਹਾਰਾਜਾ ਦੇ ਉਸ ਬੁੱਤ ਤੇ ਕਿਉਂ ਚੜ੍ਹੇ ਜਾ ਕੇ? ਉਹ ਤੋਂ ਹੈਰਾਨੀ ਦੀ ਗੱਲ ਇਹ ਹੈ ਕਿ ਇਹ ਜਿਹੜੇ ਸਿੱਖ ਦਿਖਣ ਵਾਲੇ ਮੁਸਲਮਾਨ ਨੇ ਪੱਗਾਂ ਬੰਨ੍ਹ ਕੇ, ਇਹ ਉਹਨਾਂ ਦੀ ਹਮਾਇਤ ਕਰਦੇ ਪਏ ਨੇ, ਜਿਹੜੇ ਸਾਨੂੰ ਕਹਿੰਦੇ ਤੁਸੀਂ ਹਿੰਦੂ ਸਿੱਖ ਕਿਉਂ ਕਰਦੇ ਹੋ, ਤਾਂ ਅਸੀਂ ਇੱਕ ਪਾਸਾ ਵੱਟ ਲਿਆ। ਜੇ ਤੁਸੀਂ ਉਹਨਾਂ ਲੋਕਾਂ ਦੀ ਮਦਦ ਕਰ ਸਕਦੇ ਹੋ ਜਿਹੜੇ ਤੁਹਾਡੀ ਬੱਚੀਆਂ ਚੁੱਕ ਕੇ ਲੈ ਜਾਂਦੇ ਨੇ, ਜਿਹੜੇ ਤੁਹਾਡੀ ਜ਼ਮੀਨ ਇੰਕਰੋਚ ਕਰਦੇ ਪਏ ਨੇ, ਜਿਹੜੇ ਤੁਹਾਡੇ ਸ਼ਹੀਦੀ ਸਥਾਨਾਂ ਲਾਗੇ ਲਾਗੇ ਮਸੀਤਾਂ ਬਣਾ ਰਹੇ ਨੇ, ਜਿਹੜੇ ਪੰਜਾਬ 'ਚ ਕਬਜ਼ੇ ਕਰ ਰਹੇ ਨੇ, ਤੇ ਸਾਡੀ ਵੀ ਦੋਸਤੀ ਫਿਰ ਉਹਨਾਂ ਨਾਲ ਜਿਨ੍ਹਾਂ ਵਾਸਤੇ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੇ ਕੁਰਬਾਨੀ ਕੀਤੀ ਹੈ। ਹੈਰਾਨੀ ਦੀ ਗੱਲ ਹੈ, ਕੈਸੇ ਬਦਦਿਮਾਗ ਲੋਕ ਨੇ। ਉਹ ਤੁਹਾਡੇ ਗੁਰੂਆਂ ਨੂੰ ਗਾਲਾਂ ਕੱਢਣ, ਉਹ ਤੁਹਾਡੇ ਗੁਰੂਆਂ ਨੂੰ ਚੋਰ ਕਹਿਣ, ਉਹ ਤੁਹਾਡੇ ਗੁਰੂਆਂ ਨੂੰ ਡਾਕੂ ਕਹਿਣ, ਉਹ ਤੁਹਾਡੇ ਇਤਿਹਾਸ ਵਿਗਾੜਨ, ਤੇ ਯਾਰ ਹੱਦ ਹੋ ਗਈ ਹੈ, ਕਮਾਲ ਕੀਤੀ ਪਈ ਹੈ। ਤੁਹਾਡੇ ਫਿਰ ਭਰਾ ਨੇ ਉਹ। ਸੋ ਸਾਰੇ ਜਿਹੜੇ ਪੰਜਾਬ 'ਚ ਰਹਿਣ ਵਾਲੇ ਨੇ, ਜਿਹੜੇ ਤੇ ਬਾਹਰ ਚਲੇ ਗਏ ਨੇ ਤੇ ਜਿਹੜੇ ਬਾਹਰ ਚੱਲੇ ਨੇ, ਇਹ ਉਹਨਾਂ ਵਾਸਤੇ ਨਹੀਂ ਹੈ, ਇਹ ਉਹਨਾਂ ਵਾਸਤੇ ਜਿਹੜੇ punjabi ਨੇ, ਜਿਨ੍ਹਾਂ ਨੂੰ ਆਪਣੀ ਧਰਤੀ ਨਾਲ ਪਿਆਰ ਹੈ, ਵੀ ਐਸੇ ਹਰਾਮਖੋਰਾਂ ਨੂੰ ਪਹਿਚਾਣੋ, ਨਹੀਂ ਤਾਂ ਪੰਜਾਬ ਤੇ ਗਿਆ।
ਜਿਹੜੇ ਇੱਕ ਬੁੱਤ ਤੋੜਨ ਵਾਲੀ ਕੌਮ ਦੇ ਸਾਹਮਣੇ ਚੁੱਪ ਨੇ, ਗੋਡੇ ਟੇਕ ਤੇ ਨੇ, ਲੰਮੇ ਪੈ ਗਏ ਨੇ, ਮੂਧੇ ਹੋ ਗਏ ਵੀ ਜੋ ਮਰਜ਼ੀ ਕਰ ਲਓ, ਉਹ ਖਾਲਸਾ ਰਾਜ ਦੇ ਵਾਰਿਸ ਨਹੀਂ ਹੋ ਸਕਦੇ। ਇਹ ਉਹਨਾਂ ਡੋਗਰਿਆਂ ਦੇ ਵਾਰਿਸ ਨੇ ਜਿਨ੍ਹਾਂ ਨੇ ਖਾਲਸਾ ਰਾਜ ਖਤਮ ਕੀਤਾ। ਇਹ ਸਾਡੇ ਭਰਾ ਨਹੀਂ ਹੋ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।